ਅੱਖੀਓਂ ਛਲਕਦੇ ਜੋ, ਅੱਖੀਓਂ ਛਲਕਦੇ ਜੋ ਮਿਲੀ ਸੌਗਾਤ, ਲਿਖਣ ਸ਼ੈਲੀ ਲਈ ਯਾਦ ਦਾਤ। ਅੱਖੀਓਂ ਛਲਕਦੇ ਜੋ ਮਿਲੀ ਸੁਗਾਤ। ਕਰ ਬੰਦ ਅੱਖਾਂ ਤਸਵੀਰ ਬਣਾਉਂਦਾ ਹਾਂ, ਤਸਵੀਰ ਬਣਾਉਂਦਾ ਹਾਂ। ਕਰ ਅੱਖਾਂ ਬੰਦ ਤਸਵੀਰ ਬਣਾਉਂਦਾ ਹਾਂ, ਬਣਾ ਤਸਵੀਰ ਫਿਰ ਹਾਲ ਸੁਣਾਉਂਦਾ ਹਾਂ, ਬਣਾ ਤਸਵੀਰ ਫਿਰ ਹਾਲ ਸੁਣਾਉਂਦਾ ਹਾਂ। ਚੇਤੇ ਕਰਦਿਆਂ ਬੀਤੇ, ਚੇਤੇ ਕਰਦਿਆਂ ਬੀਤੇ ਦਿਨ ਰਾਤ, ਲਿਖਣ ਸ਼ੈਲੀ ਲਈ ਯਾਦ ਦਾਤ, ਲਿਖਣ ਸ਼ੈਲੀ ਲਈ ਯਾਦ ਦਾਤ। ਹੈ ਵੱਖਰਾ ਬੇਸ਼ੱਕ ਸੁਪਨ ਸੰਸਾਰ ਮੇਰਾ, ਹੈ ਵੱਖਰਾ ਬੇਸ਼ੱਕ ਸੁਪਨ ਸੰਸਾਰ ਮੇਰਾ, ਹੈ ਅਜੀਬ ਨਾਲੇ ਹੈ ਬਹੁਤ ਅਨੋਖਾ, ਹੈ ਅਜੀਬ ਨਾਲੇ ਹੈ ਬਹੁਤ ਅਨੋਖਾ। ਮਿਲ ਬਹਿੰਦੇ ਕਹਿੰਦੇ, ਮਿਲ ਬਹਿੰਦੇ ਕਹਿੰਦੇ ਸਾਰੇ ਦਿਲ ਦੀ, ਨਾ ਦੇਵੇ ਕੋਈ ਕਿਸੇ ਨੂੰ ਕੋਈ ਧੋਖਾ, ਨਾ ਦੇਵੇ ਕੋਈ ਕਿਸੇ ਨੂੰ ਕੋਈ ਧੋਖਾ। ਬੇਝਿਜਕ ਨਿਡਰ ਹੋ ਕਰੇ ਮੁਲਾਕਾਤ, ਲਿਖਣ ਸ਼ੈਲੀ ਲਈ ਯਾਦ ਦਾਤ, ਲਿਖਣ ਸ਼ੈਲੀ ਲਈ ਯਾਦ ਦਾਤ। ਸੋਚਾਂ ਅਕਸਰ ਹੀ, ਸੋਚਾਂ ਅਕਸਰ ਹੀ ਦਿਲਬਰ ਬਾਰੇ ਮੈਂ, ਦਿਲਬਰ ਬਾਰੇ ਮੈਂ, ਨਾਲੇ ਰਹੇ ਫਿਕਰ ਸਾਰੇ ਜੱਗ ਦਾ, ਸੋਚਾਂ ਅਕਸਰ ਹੀ ਦਿਲਬਰ ਬਾਰੇ ਮੈਂ, ਨਾਲੇ ਰਹੇ ਫਿਕਰ ਸਾਰੇ ਜੱਗ ਦਾ। ਕਰਾਂ ਜ਼ਿਕਰ ਕਦੇ, ਕਰਾਂ ਜ਼ਿਕਰ ਕਦੇ ਭੈੜੇ ਵਰਤਾਰੇ ਦਾ, ਕਰਾਂ ਜ਼ਿਕਰ ਕਦੇ ਭੈੜੇ ਵਰਤਾਰੇ ਦਾ। ਨਾਲੇ ਦੇਖ ਦਰਿਆ ਨਸ਼ਿਆਂ ਦਾ ਵਗਦਾ, ਨਾਲੇ ਦੇਖ ਦਰਿਆ ਨਸ਼ਿਆਂ ਦਾ ਵਗਦਾ। ਲੋਕ ਹੱਕਾਂ ਦੀ ਸੰਗਰੂਰ ਵੀ, ਲੋਕ ਹੱਕਾਂ ਦੀ ਸੰਗਰੂਰ ਵੀ ਸੁਣਾਉਣੀ ਬਾਤ ਏ। ਲੋਕ ਹੱਕਾਂ ਦੀ ਸੰਗਰੂਰ ਵੀ ਸੁਣਾਉਣੀ ਬਾਤ ਏ। ਲਿਖਣ ਸ਼ੈਲੀ ਲਈ ਯਾਦ ਦਾਤੇ, ਲਿਖਣ ਸ਼ੈਲੀ ਲਈ ਯਾਦ ਦਾਤੇ। ਧੰਨਵਾਦ ਇਹ ਪੂਰਾ ਗੀਤ ਸੁਣਨ ਲਈ। ਤੁਸੀਂ ਇਹ ਗੀਤ ਨੂੰ ਵਧੀਆ ਤਰੀਕੇ ਨਾਲ ਗਾਓ, ਸ਼ੇਅਰ ਕਰੋ। ਧੰਨਵਾਦ।